ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ। ਬਣਾਉਣੇ ਆ ਜੀ ਆਪਾਂ ਡਿਜ਼ਾਈਨ। ਆਪਾਂ ਸਿਲਾਈ ਤੇ 32 ਕੁੰਡੇ ਲਏ ਨੇ ਜੀ। ਇੱਕ ਸਿਲਾਈ ਸਿੱਧੀ, ਇੱਕ ਪੁੱਠੀ ਬਣਾ ਲਈ ਜੀ ਆਪਾਂ ਨੇ। ਬਣਾਉਣੇ ਆ ਜੀ ਡਿਜ਼ਾਈਨ ਆਪਾਂ। ਇੱਕ ਕੁੰਡਾ ਉਤਾਰ ਲਿਆ ਜੀ। ਫਿਰ 1, 2, 3, 4, 5, 6, 7, 8। 8 ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਫਿਰ ਆਪਾਂ 1, 2, 3, 4, 5, 6, 7, 8। 8 ਕੁੰਡੇ ਬੁਣ ਲਏ। ਦੋ ਕੁੰਡਿਆਂ ਦਾ ਡਿਜ਼ਾਈਨ ਬਣਾਵਾਂਗੇ ਜੀ ਆਪਾਂ। ਇਹ 10-10 ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ ਜੀ। ਬੈਕ ਸਾਈਡ ਤੋਂ ਕੁੰਡਾ ਬੁਣ ਲਿਆ ਜੀ। ਫਿਰ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਫਿਰ 1, 2, 3, 4, 5, 6, 7, 8। 8 ਕੁੰਡੇ ਸਿੱਧੇ ਬੁਣ ਲਏ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਾਂ ਸਾਰੇ ਪੁੱਠੇ ਬੁਣਾਂਗੇ ਜੀ। ਬਹੁਤ ਈਜੀ ਡਿਜ਼ਾਈਨ ਹੈ ਜੀ, ਬਹੁਤ ਜਲਦੀ ਬਣ ਕੇ ਤਿਆਰ ਹੁੰਦਾ ਜੀ। ਸਾਰੀ ਸਿਲਾਈ ਆਪਾਂ ਪੁੱਠੇ ਬੁਣਾਂਗੇ ਜੀ। ਹਾਂਜੀ, ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ ਜੀ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ, ਕੁੰਡਾ ਉਤਾਰ ਲਿਆ ਜੀ। 1, 2, 3, 4, 5, 6। 6 ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਤੇ ਡਿਜ਼ਾਈਨ ਬਣਾਵਾਂਗੇ ਜੀ।
ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ, ਫਿਰ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਹੁਣ ਜਿਹੜੇ ਤੋਂ ਪਹਿਲਾਂ ਆਪਾਂ ਡਿਜਾਇਨ ਬਣਾਏ ਸੀ, ਉਹ ਕੁੰਡੇ ਆਪਾਂ ਪੁੱਠੇ ਬੁਣਾਂਗੇ। ਇੱਕ, ਦੋ। ਫਿਰ ਧਾਗਾ ਪਿੱਛੇ ਕਰਾਂਗੇ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਕੁੰਡੇ ਸਿੱਧੇ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ, ਇੱਕ, ਦੋ। ਫਿਰ ਧਾਗਾ ਪਿੱਛੇ ਕਰਾਂਗੇ ਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਕੁੰਡੇ ਸਿੱਧੇ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ 'ਤੇ ਡਿਜਾਇਨ ਬਣਾਵਾਂਗੇ ਜੀ। ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਹੁਣ ਦੋ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫਿਰ ਆਪਾਂ ਸਾਰੀ ਪੁੱਠੀ ਬਣਾਵਾਂਗੇ ਜੀ। ਹਾਂਜੀ, ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲੈਣੀ ਹੈ ਜੀ। ਪੁੱਠੀ ਸਿਲਾਈ ਬਣ ਗਈ ਜੀ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ। ਇੱਕ, ਦੋ, ਤਿੰਨ, ਚਾਰ। ਚਾਰ ਕੁੰਡੇ ਸਿੱਧੇ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ।
ਧਾਗਾ ਅੱਗੇ ਕਰਾਂਗੇ ਜੀ। ਹੁਣ ਦੋ ਕੁੰਡੇ ਪੁੱਠੇ ਬੁਣਾਂਗੇ ਜੀ, ਜਿਹੜੇ ਪਹਿਲਾਂ ਆਪਾਂ ਨੇ ਪੁੱਠੇ ਬੁਣੇ ਸੀ ਦੋ ਇਹ ਵੀ ਆਪਾਂ ਪੁੱਠੇ ਬੁਣਾਂਗੇ। ਚਾਰ ਕੁੰਡੇ ਪੁੱਠੇ ਹੋ ਜਾਣਗੇ ਜੀ ਆਪਣੇ। ਧਾਗਾ ਪਿੱਛੇ ਕਰਾਂਗੇ ਜੀ, 1, 2, 3, 4, ਚਾਰ ਕੁੰਡੇ ਸਿੱਧੇ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਾਂਗੇ ਜੀ। ਹੁਣ ਆਪਾਂ ਚਾਰ ਕੁੰਡੇ ਪੁੱਠੇ ਬੁਣਾਂਗੇ ਜੀ, 1, 2, 3, 4। ਧਾਗਾ ਪਿੱਛੇ ਕਰਾਂਗੇ ਜੀ, 1, 2, 3, 4, ਚਾਰ ਕੁੰਡੇ ਸਿੱਧੇ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ 'ਤੇ ਡਿਜਾਇਨ ਬਣਾਵਾਂਗੇ ਜੀ। ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਲਵਾਂਗੇ ਜੀ। ਫਿਰ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਧਾਗਾ ਅੱਗੇ ਕਰਾਂਗੇ ਜੀ, 1, 2, 3, 4, ਚਾਰ ਕੁੰਡੇ ਪੁੱਠੇ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈਆਂ ਜਿੰਨੀਆਂ ਵੀ ਹੈਗੀਆਂ ਡਿਜਾਇਨ ਦੀਆਂ ਆਪਾਂ ਸਾਰੀਆਂ ਪੁੱਠੀਆਂ ਬੁਣਾਂਗੇ ਜੀ। ਬਾਕੀ ਤੁਸੀਂ ਵੀਡੀਓ ਪੂਰੀ ਦੇਖਿਆ ਕਰੋ ਜੀ, ਸਕਿੱਪ ਕਰਕੇ ਨਾ ਦੇਖਿਆ ਕਰੋ ਜੀ। ਤੁਸੀਂ ਡਿਜਾਇਨ ਪਸੰਦ ਕਰਦੇ ਹੋ ਜੀ, ਬਹੁਤ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ। ਲਓ ਜੀ, ਆਪਾਂ ਸਾਰੀ ਸਿਲਾਈ ਪੁੱਠੀ ਬਣਾ ਲਈ ਜੀ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ, 1, 2, ਦੋ ਕੁੰਡੇ ਸਿੱਧੇ ਬੁਣਾਂਗੇ ਜੀ। ਇੱਕ ਕੁੰਡਾ ਉਤਾਰ ਲਿਆ ਆਪਾਂ ਨੇ, ਠੀਕ ਹੈ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣੇ ਜੀ। ਹੁਣ ਆਪਾਂ ਇਹ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬਣਾਵਾਂਗੇ ਜੀ। ਫਿਰ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਕੇ ਫਿਰ ਆਪਾਂ 1, 2, 3, 4, 5, 6, ਛੇ ਕੁੰਡੇ ਪੁੱਠੇ ਬੁਣਾਂਗੇ ਜੀ। ਧਾਗਾ ਪਿੱਛੇ ਕਰਾਂਗੇ ਜੀ, 1, 2, ਦੋ ਕੁੰਡੇ ਸਿੱਧੇ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ।
ਧਾਗਾ ਅੱਗੇ ਕਰਕੇ 1, 2, 3, 4, 5, 6, 6 ਕੁੰਡੇ ਪੁੱਠੇ ਬੁਣਾਂਗੇ ਜੀ। ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਾਂਗੇ ਜੀ। 1, 2, 3, 4, 5, 6, 6 ਕੁੰਡੇ ਪੁੱਠੇ ਬੁਣੇ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫੇਰ ਆਪਣੇ ਸਾਰੇ ਪੁੱਠੀ ਬਣੂਗੀ ਜੀ। ਬਹੁਤ ਆਸਾਨੀ ਨਾਲ ਬਣਦਾ ਜੀ ਡਿਜਾਇਨ ਇਹ। ਹਾਂਜੀ, ਸਾਰੀ ਸਿਲਾਈ ਪੁੱਠੀ ਬਣ ਗਈ ਜੀ ਆਪਣੀ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ। ਹੁਣ ਆਪਣਾ ਇਹ ਦੋ ਕੁੰਡਿਆਂ ਤੇ ਡਿਜਾਇਨ ਬਣੂਗਾ ਜੀ। ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਾਂਗੇ ਜੀ। 1, 2, 3, 4, 5, 6, 7, 8। 8 ਕੁੰਡੇ ਪੁੱਠੇ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਤੇ ਡਿਜਾਇਨ ਬਣਾਵਾਂਗੇ ਜੀ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਾਂਗੇ ਜੀ। 1, 2, 3, 4, 5, 6, 7, 8। 8 ਕੁੰਡੇ ਪੁੱਠੇ ਬੁਣ ਲਏ। ਫਿਰ ਆਪਾਂ ਦੋ ਕੁੰਡਿਆਂ ਨੂੰ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਅੱਗੇ ਕਰਾਂਗੇ ਜੀ। 1, 2, 3, 4, 5, 6, 7, 8।
ਕੁੰਡੇ ਪੁੱਠੇ ਬੁਣ ਲਏ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫੇਰ ਸਾਰੇ ਪੁੱਠੇ ਬੁਣਾਂਗੇ ਜੀ। ਲਓ ਜੀ, ਸਾਰੀ ਸਿਲਾਈ ਪੁੱਠੀ ਬਣਾ ਲਈ ਜੀ ਆਪਾਂ ਨੇ। ਆਪਾਂ ਗਏ ਸਿੱਧੀ ਸਿਲਾਈ ਤੇ, ਆਪਣਾ ਇੱਕ ਡਿਜਾਇਨ ਬਣ ਕੇ ਤਿਆਰ ਹੋ ਗਿਆ ਜੀ। ਹੁਣ ਆਪਣਾ ਦੂਜਾ ਡਿਜਾਇਨ ਦੁਬਾਰੇ ਸ਼ੁਰੂ ਹੋ ਜਾਊਗਾ ਜੀ। ਇੱਥੋਂ ਦੀ ਦੁਬਾਰੇ ਕਰਦੇ ਹਾਂ ਡਿਜਾਇਨ ਸ਼ੁਰੂ। ਕੁੰਡਾ ਉਤਾਰ ਲਿਆ ਜੀ। 1, 2, 3, 4, 5, 6, 7, 8। 8 ਕੁੰਡੇ ਸਿੱਧੇ ਬੁਣ ਲਏ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਤੇ ਡਿਜ਼ਾਈਨ ਬਣਾਵਾਂਗੇ। ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। 1, 2, 3, 4, 5, 6, 7, 8। 8 ਕੁੰਡੇ ਸਿੱਧੇ ਬੁਣ ਲਏ। ਫਿਰ ਦੋ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਫਿਰ 1, 2, 3, 4, 5, 6, 7, 8। 8 ਕੁੰਡੇ ਸਿੱਧੇ ਬੁਣ ਲਏ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਹੁਣ ਜੀ ਇੱਥੋਂ ਆਪਣਾ ਦੂਜਾ ਡਿਜ਼ਾਈਨ ਸ਼ੁਰੂ ਹੋ ਗਿਆ ਜੀ। ਦੇਖੋ ਜੀ, ਆਪਾਂ ਨੇ ਦੋ ਡਿਜ਼ਾਈਨ ਬਣਾ ਲਏ ਜੀ। ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ। ਨਾਲ ਬਿਲਕੁਲ ਆਸਾਨ ਡਿਜ਼ਾਈਨ ਹੈ ਜੀ। ਬਣਾਓ ਜੀ ਕੋਟੀ ਸਵੈਟਰ ਤੇ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਕੋਟੀ ਸਵੈਟਰ ਨਹੀਂ ਦਿਖਾਉਂਦੇ ਜੀ, ਆਪਣੇ ਕੋਲੇ ਫਲਾਵਰ ਬਣੇ ਹੋਏ ਨੇ, ਉਹ ਦਿਖਾਉਂਦੇ ਜੀ ਤੁਹਾਨੂੰ। ਦੇਖੋ ਜੀ, ਕਿੰਨੇ ਸੋਹਣੇ।
ਇੱਕ ਇਹ ਵੱਡਾ ਬਣਾਇਆ ਹੋਇਆ ਆਪਾਂ ਨੇ। ਇੱਕ ਆਪਣੇ ਕੋਲੇ ਹੋਰ ਇਹ ਆਪਾਂ ਨੇ ਪਾਊਚ ਬਣਾਏ ਹੋਏ ਨੇ ਜੀ ਟੇਬਲ ਤੇ ਗਲਾਸ ਰੱਖਣ ਵਾਸਤੇ, ਛੋਟੇ ਛੋਟੇ। ਦੇਖੋ, ਇੱਕ ਆਪਾਂ ਨੇ ਬਣਾਏ ਹੋਏ ਨੇ ਜੀ। ਛੋਟਾ ਛੋਟਾ ਸਮਾਨ ਦਿਖਾਉਂਦੇ ਅੱਜ ਆਪਾਂ ਤੁਹਾਨੂੰ ਸਾਰਾ। ਦੇਖੋ ਜੀ, ਲੱਡੂ ਗੋਪਾਲ ਕਿੰਨਾ ਸੋਹਣਾ ਹੈ। ਆਪਾਂ ਨੇ ਚਾਬੀ ਦੇ ਛੱਲੇ ਬਣਾਏ ਹੋਏ ਨੇ ਜੀ, ਬਣਾਇਆ ਹੋਇਆ ਜੀ। ਆਪਣੇ ਕੋਲੇ ਬਣੇ ਹੋਏ ਨੇ ਜੀ ਖਰਗੋਸ਼, ਦੇਖੋ ਜੀ। ਇੱਕ ਇਹ ਸੀ, ਦੋ ਬਣਾਏ ਹੋਏ ਨੇ ਆਪਾਂ ਨੇ ਖਰਗੋਸ਼। ਚਲੋ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।